ਇਹ ਉਹ ਮੋਟਰ ਤੇ। ਇਹ ਬੰਦਾ ਮੋਟਰਸਾਈਕਲ ਵਾਲਾ ਕੱਲ ਆਪਣੇ ਗੁਰਦੁਆਰਾ ਸਭ ਦੇ ਵਿੱਚੋਂ ਜੋ ਸੇਵਾਦਾਰ ਸੰਗਤ ਵੱਲੋਂ ਆਟਾ ਲਿਆਂਦਾ ਗਿਆ ਸੀਗਾ ਲੰਗਰ ਪਕਾਉਣ ਲਈ ਸਰਕਾਰੀ ਹਸਪਤਾਲ ਵਾਸਤੇ ਤੇ ਉਹ ਆਟਾ ਰੱਖਿਆ ਸੀਗਾ 20 ਕਿਲੋ ਉਹ ਆਟਾ ਚੋਰੀ ਚੱਕ ਕੇ ਲੈ ਗਿਆ ਦੁਪਹਿਰੇ। ਸੰਗਤ ਨੂੰ ਬੇਨਤੀ ਹੈ ਇਸ ਬੰਦੇ ਦੀ ਪੜਤਾਲ ਕੀਤੀ ਜਾਵੇ ਵੱਤ ਵੱਤ ਸ਼ੇਅਰ ਕਰੋ ਅੱਗੇ ਤੋਂ ਕੋਈ ਹੋਰ ਨੁਕਸਾਨ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਦੇਖੋ ਜਿੱਥੇ ਆਟਾ ਗੁੰਨਣ ਵਾਲੀ ਮਸ਼ੀਨ ਆ ਉਧਰ ਨੂੰ ਜਾ ਰਿਹਾ ਉੱਥੋਂ ਦੋ ਥੈਲੀਆਂ ਚੱਕ ਕੇ ਝੋਲੀ 'ਚ ਰੱਖ ਕੇ ਮੋਟਰਸਾਈਕਲ ਤੇ ਭੱਜ ਜੂ ਇਹ ਮੋਟਰਸਾਈਕਲ ਇਹਦਾ ਮਸਤ ਨੂੰ ਸੈਨੇਟ ਤਾਂ ਨਾ ਹੱਥ ਚੋਣਗੇ ਆ ਬਟਕਨੇ